ਸਤਿ ਸ਼੍ਰੀ ਅਕਾਲ ਜੀ। ਕੀ ਤੁਸੀਂ ਵੀ T M R ਦੇ ਸਿੰਬਲ ਵੇਖੇ ਨੇ ਬ੍ਰਾਂਡਾਂ ਦੇ ਉੱਪਰ ਲੱਗੇ ਹੋਏ, ਤੇ ਕਦੀ ਸੋਚਿਆ Trademark ਹੁੰਦਾ ਕੀ ਹੈ? Trademark ਇੱਕ ਪਹਿਚਾਣ ਹੁੰਦੀ ਹੈ ਜੋ ਤੁਹਾਡੀ ਕੰਪਨੀ ਜਾਂ ਫਿਰ ਬ੍ਰਾਂਡ ਨੂੰ ਹੋਰਾਂ ਤੋਂ ਅਲੱਗ ਬਣਾਉਂਦੀ ਹੈ, ਜਿਵੇਂ ਕਿ ਨਾਮ ਹੋ ਗਿਆ, ਟਾਈਟਲ ਹੋ ਗਿਆ, ਤੁਹਾਡੀ ਕੰਪਨੀ ਦਾ ਲੋਗੋ ਹੋ ਗਿਆ, ਠੀਕ ਹੈ ਜੀ, ਜਾਂ ਫਿਰ ਡਿਜ਼ਾਈਨ ਜਾਂ ਫਿਰ ਟੈਗਲਾਈਨ। ਜਿਵੇਂ ਕਿ ਨਾਈਕ ਦਾ ਜਿਹੜਾ ਟਿੱਕ ਵਾਲਾ ਸਾਈਨ ਹੈ, ਠੀਕ ਹੈ, ਮੈਕਡੋਨਲਡਸ ਦਾ ਐਮ ਹੋ ਗਿਆ, ਅਮੂਲ ਦਾ ਲੋਗੋ ਹੋ ਗਿਆ, ਇਹ ਸਾਰੇ Trademark ਹੁੰਦੇ ਤੇ ਇਹਨਾਂ ਉੱਪਰ ਕੋਈ ਹੋਰ ਕਲੇਮ ਨਹੀਂ ਕਰ ਸਕਦਾ, ਯਾਨੀ ਕਿ ਕੋਈ ਹੋਰ ਇਹਨਾਂ ਨੂੰ ਇਹਨਾਂ ਦੀ ਵਰਤੋਂ ਨਹੀਂ ਕਰ ਸਕਦਾ। ਤੇ ਜੇ ਕੋਈ ਇਹਨਾਂ ਦੀ ਵਰਤੋਂ ਕਰਦਾ ਜਾਂ ਫਿਰ ਇਹਨਾਂ ਨੂੰ ਕਾਪੀ ਕਰਦਾ, ਤੇ ਉਹਦੇ ਖਿਲਾਫ ਜਿਹੜਾ ਹੈਗਾ ਬਣਦੀ ਕਾਨੂੰਨੀ ਕਾਰਵਾਈ ਤੁਸੀਂ ਕਰਵਾ ਸਕਦੇ ਹੋ। ਇਸ ਕਰਕੇ ਆਪਣਾ ਬ੍ਰਾਂਡ ਨੂੰ ਸੇਫ ਰੱਖੋ, Trademark ਕਰਵਾਓ ਤੇ ਕਾਨੂੰਨ ਨੂੰ ਜਾਣਨ ਲਈ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਇੰਸਟਾ ਦੇਖ ਰਹੇ ਹੋ, ਲਾਈਕ ਕਰਕੇ ਜ਼ਰੂਰ ਜਾਇਓ।